ਅੱਜ ਤੁਹਾਨੂੰ ਬਣਾ ਕੇ ਵਿਖਾਵਾਂਗੇ ਪਿਆਜ਼ ਵਾਲੇ ਪਰਾਂਠੇ। ਉਹਨਾਂ ਲਈ ਜੋ ਸਮਾਨ ਲੈਣਾ, ਇਨਗਰੀਡੀਐਂਟਸ ਲੈਣੇ ਜਿਹੜੇ, ਉਹ ਸਭ ਤੋਂ ਪਹਿਲਾਂ ਬਰੀਕ ਬਰੀਕ ਪਿਆਜ਼ ਚੀਰ ਲੈਣੇ ਤੁਸੀਂ, ਨਾਲ ਥੋੜ੍ਹਾ ਜਿਹਾ ਧਨੀਆ ਤੇ ਨਾਲ ਸਵਾਦ ਅਨੁਸਾਰ ਜਿਹੜੀ ਮਿਰਚ ਹੈ ਤੁਸੀਂ ਹਰੀ ਵਿੱਚ ਪਾ ਲੈਣੀ। ਜੇ ਜ਼ਿਆਦਾ ਤੁਸੀਂ ਮਿਰਚ ਖਾਣ ਦੇ ਸ਼ੌਕੀਨ ਜੇ ਤਾਂ ਚਾਰ ਪੰਜ ਵੀ ਪਾ ਸਕਦੇ ਜੇ, ਤੇ ਜੇ ਨਹੀਂ ਤਾਂ ਫਿਰ ਦੋ ਮਿਰਚਾਂ ਨਾਲ ਤੁਸੀਂ ਸਾਰ ਸਕਦੇ ਜੇ। ਬਹੁਤ ਵਧੀਆ ਤੁਹਾਨੂੰ ਪਰਾਂਠੇ ਬਣਾ ਕੇ ਵਿਖਾਵਾਂਗੇ। ਔਰ ਇਹ ਜਿਹੜੇ ਪਰਾਂਠੇ ਬਣਾਵਾਂਗੇ, ਇਹ ਤੁਹਾਨੂੰ ਤੰਦੂਰ ਦੇ ਪਰਾਂਠੇ ਬਣਾ ਕੇ ਵਿਖਾਵਾਂਗੇ। ਨਾਲ ਜੀ ਤਾਜ਼ਾ ਤਾਜ਼ਾ ਮੱਖਣ ਕੱਢਿਆ ਤੇ ਨਾਲ ਸਵਾਦ ਦੇ ਅਨੁਸਾਰ ਤੁਸੀਂ ਨਮਕ ਮਿਰਚ ਪਾ ਲੈਣਾ ਇਹਦੇ ਵਿੱਚ। ਅਸੀਂ 1.5 ਕੁ ਚਮਚਾ ਆਪਣਾ ਨਮਕ ਤੇ ਮਿਰਚ ਜਿਹੜੀ ਉਹ ਅੱਧਾ ਕੁ ਚਮਚਾ ਪਾਈ ਹੈ, ਕਿਉਂਕਿ ਵਿੱਚ ਗ੍ਰੀਨ ਮਿਰਚ ਪਾ ਲਈ ਸੀ ਨਾ, ਹਰੀ ਮਿਰਚ ਪਾ ਲਈ ਸੀ। ਹੁਣ ਇਹਨੂੰ ਪੂਰੀ ਤਰ੍ਹਾਂ ਐ ਮੈਸ਼ ਕਰਕੇ ਫਿਰ ਪੇੜੇ ਬਣਾ ਕੇ ਤੇ ਰੋਟੀਆਂ ਪਾਉ। ਤੰਦੂਰ ਨੂੰ ਚੰਗੀ ਤਰ੍ਹਾਂ ਬਲਣ ਦੇਣਾ, ਚਕਰਾਟੇ ਕੱਢ ਦੇਣੇ ਤੰਦੂਰ ਦੇ ਚਕਰਾਟੇ। ਨਾਲ ਬਾਗਬਾਨੀ ਦਾ ਵੀ ਪੂਰਾ ਧਿਆਨ ਰੱਖਿਆ ਗਿਆ। ਆਹ ਦੇਖੋ ਜੀ, ਰੋਟੀ ਬਣਦੀ ਪਈ ਤੰਦੂਰ ਤੇ ਪਿਆਜ਼ਾਂ ਵਾਲੀ। ਕਿਆ ਸੁੰਦਰ ਹੈ ਰੋਟੀ, ਵੇਖਣ 'ਚ ਤੇ ਖਾਣ 'ਚ ਤਾਂ ਹੋਰ ਵੀ ਨਜ਼ਾਰਾ।